ਸਤਿ ਸ੍ਰੀ ਅਕਾਲ ਸਭ ਨੂੰ ਜੀ। ਸੋ ਅਮਰੂਦਾਂ ਦੇ ਬਾਗ ਦੇ ਵਿੱਚ ਆਏ ਹਾਂ, ਜੋ ਬਾਗ ਲਿਆ ਹੋਇਆ ਅਮਰੂਦਾਂ ਦਾ। ਤੇ ਆਹ ਬੀਜੀ ਹੋਈ ਹੈ ਜੀ ਪਾਲਕ ਤੇ ਆ ਰਿਹਾ ਅਮਰੂਦਾਂ ਦਾ ਬਾਗ। ਕਿਉਂਕਿ ਫਟਾਰੇ ਤੇ ਆ ਹੁਣ ਇਸ ਟਾਈਮ। ਵਿੱਚ ਪਾਣੀ ਲੱਗਿਆ ਹੋਇਆ, ਇਸ ਕਾਰਨ ਲੰਘ ਨਹੀਂ ਸਕਦਾ। ਆ ਰਹੀ ਜਾਮਨ। ਫਟਾਰਾ ਚੱਕ ਰਿਹਾ ਅਮਰੂਦ ਤੇ ਹੁਣ ਕਰ ਰਹੇ ਹਾਂ ਜੀ ਥੱਲੋਂ ਸਾਫ਼ ਸਫਾਈ, ਜੋ ਆ ਕੱਖ, ਘਾਹ, ਮੁਰਕ, ਇਹ ਸਫਾਈ ਕਰ ਰਹੇ ਹਾਂ। ਆਹ ਦੇਖੋ ਜੀ, ਇਹ ਛੋਟਾ ਜੋ ਬੂਟਾ ਅਮਰੂਦਾਂ ਦਾ, ਉਹਨਾਂ ਤੋਂ ਇਹ ਫਲ ਆ ਜਿਹੜਾ ਇਹ ਤੋੜਨਾ ਜ਼ਰੂਰੀ ਹੈ, ਕਿਉਂਕਿ ਜੇ ਨਾ ਤੋੜੀਏ ਤਾਂ ਇਹ ਬੂਟੇ ਦਾ ਗਰੋਥ ਨਹੀਂ ਕਰਦਾ, ਜ਼ੋਰ ਲੱਗਦਾ, ਛੋਟਾ ਰਹਿ ਜਾਂਦਾ ਬੂਟਾ। ਸੋ ਇਸ ਕਾਰਨ ਇਹਨਾਂ ਨੂੰ ਤੋੜ ਕੇ ਥੱਲੇ ਸੁੱਟਣਾ ਜ਼ਰੂਰੀ ਆ। ਇਹਦੇ ਵਿੱਚ ਜੀ ਗਾਜਰਾਂ, ਗਾਜਰ ਦੀ ਬਜਾਂਦ ਕਰਤੀ। ਅਸੀਂ ਤਾਂ ਕੋਈ ਅੱਧਾ ਕਿਲੋ ਲਿਆਂਦਾ ਸੀ ਬੀਜ, ਐਤਕੀਂ ਪਹਿਲੀ ਵਾਰ ਵੇਖ ਰਹੇ ਹਾਂ ਵੀ ਕਿਵੇਂ ਹੋ ਰਿਹਾ, ਕਿਵੇਂ ਨਹੀਂ। ਵੈਸੇ ਤਾਂ ਜੇ ਰੁਕ ਕੇ ਬੀਜੀ ਜਾਂਦੀ ਹੈ ਗਾਜਰ, ਲੇਕਿਨ ਅਗੇਤੀ ਬੀਜੀ ਆ ਤੇ ਦੇਖੋ ਵੀ ਕਿਵੇਂ ਹੁੰਦੀ ਹੈ, ਕਿਵੇਂ ਨਹੀਂ ਗਾਜਰ। ਤੇ ਆ ਰਿਹਾ ਅਮਰੂਦਾਂ ਦਾ ਬਾਗ। ਫਟਾਰਾ ਚੱਕਿਆ ਹੋਇਆ, ਹੁਣ ਬਸ ਦਿਨ ਬੁੱਧਵਾਰ ਨੂੰ ਲਾਵਾਂਗੇ ਵਾਰੀ ਪਾਣੀ। ਤੇ ਇਸ ਬੂਟੇ ਨੂੰ, ਜਾਮਣ ਦਾ ਬੂਟਾ ਹੈ, ਇਹਨੂੰ ਜੜ੍ਹ ਦੇ ਵਿੱਚ ਕੋਈ ਕੀੜਾ ਪੈ ਜਾਂਦਾ। ਵੈਸੇ ਤਾਂ ਖਾਦ ਪਾਈ ਹੋਈ ਹੈ ਤੇ ਦੇਖੋ ਹੁੰਦਾ ਰਾਜੀ ਕਿ ਨਹੀਂ, ਦੇਖਦੇ ਹਾਂ ਕੁਝ ਦਿਨਾਂ ਬਾਅਦ।